D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਭਾਜਪਾ ਦੇ ਲੀਡਰ ਨੇ ਜੀ ਮਨੋਰੰਜਨ ਕਾਲੀਆ ਦੇ ਘਰੇ ਜਦੋਂ ਦੇਰ ਰਾਤ ਹਮਲਾ ਹੁੰਦਾ ਹੈ ਤੇ ਉਸ ਤੋਂ ਬਾਅਦ ਇਹ ਮਾਮਲਾ ਜ਼ਿਆਦਾ ਹੀ ਭਖ ਗਿਆ ਤੇ ਉਹਨਾਂ ਦੇ ਘਰੇ ਲੀਡਰਾਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ। ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰੀ ਰਵਨੀਤ ਬਿੱਟੂ ਉਹਨਾਂ ਦੇ ਘਰੇ ਪਹੁੰਚੇ ਨੇ ਤੇ ਜਿੱਥੇ ਉਹਨਾਂ ਨੇ ਸੂਬੇ ਸਰਕਾਰ ਨੂੰ ਕਾਨੂੰਨ ਵਿਵਸਥਾ ਨੂੰ ਲੈ ਕੇ ਕਈ ਸਵਾਲ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਗ੍ਰਨੇਡ ਨੇ ਉਹ ਖਿਡੌਣਿਆਂ ਵਾਂਗੂ ਵਿਕ ਰਹੇ ਨੇ।
ਅੱਜ ਬਹੁਤ ਹੀ ਗੰਭੀਰ ਪੰਜਾਬ ਦੇ ਹਾਲਾਤ ਨੇ। ਅੱਜ ਜਦੋਂ ਕੱਲ ਇੱਕ ਵਜੇ ਦੇ ਕਰੀਬ, ਠੀਕ ਆ, ਅੱਗੇ ਆਪਾਂ ਰੋਜ਼ ਸੁਣਦੇ ਸੀ ਵੀ ਪੁਲਿਸ ਸਟੇਸ਼ਨ ਦੇ ਬਾਹਰ, ਪੁਲਿਸ ਚੌਂਕੀ ਦੇ ਬਾਹਰ, ਕਿਸੇ ਪੁਲਿਸ ਵਾਲੇ ਦੀ ਗੱਡੀ 'ਚ, ਕਿਤੇ ਹੋਰ ਗ੍ਰਨੇਡ ਫਟੇ। ਕਦੇ ਗ੍ਰਨੇਡ ਦੀ ਗੱਲ ਜਿਹੜੀ ਆ ਉਹ ਪੰਜਾਬ 'ਚ ਨਹੀਂ ਆਈ ਸੀ। ਹੁਣ ਗ੍ਰਨੇਡ ਐ ਹੋ ਗਿਆ ਜਿਵੇਂ ਹੈਮਲੇਜ਼ ਦੁਕਾਨ, ਟੌਇਜ਼ ਦੀ ਦੁਕਾਨ ਹੁੰਦੀ ਆ, ਖੇਡਾਂ ਦੇ ਖਿਡੌਣਿਆਂ ਦੀ ਦੁਕਾਨ ਹੁੰਦੀ ਆ, ਉਵੇਂ ਪੰਜਾਬ 'ਚ ਗ੍ਰਨੇਡ ਫਿਰ ਰਹੇ ਆ। ਦੂਜੀ ਗੱਲ, ਇਹ ਮਨੋਰੰਜਨ ਕਾਲੀਆ ਜੀ ਸਾਡੇ ਸਤਿਕਾਰਯੋਗ, ਕੱਲੇ ਬੀਜੇਪੀ ਦੇ ਨਹੀਂ, ਸਾਰੇ ਪੰਜਾਬ ਦੇ ਜਿਹੜੇ ਸਭ ਤੋਂ ਸੀਨੀਅਰ ਲੀਡਰ ਨੇ ਅੱਜ, ਉਹਨਾਂ ਚੋਂ ਇੱਕ ਮਨੋਰੰਜਨ ਕਾਲੀਆ ਜੀ ਆ। ਤੇ ਇਹ ਮਨੋਰੰਜਨ ਕਾਲੀਆ ਜੀ ਉਸ ਸਮੇਂ ਦੇ ਆ ਜਦੋਂ ਪਹਿਲਾਂ ਕਾਲਾ ਦੌਰ ਪੰਜਾਬ 'ਚ ਸੀ, ਜਦੋਂ ਰੋਜ਼ ਗੋਲੀਆਂ ਬੰਬ ਫਟਦੇ ਸੀ, ਚੱਲਦੇ ਸੀ, ਉਹ ਚੋਂ ਨਿੰਗ ਕੇ ਅਮਨ ਸ਼ਾਂਤੀ ਕਰਕੇ ਪੰਜਾਬ 'ਚ ਇਹ ਲੋਕ ਉਹਨਾਂ ਬਿਰਲਿਆਂ ਚੋਂ ਆ। ਪਰ ਅੱਜ ਜਦੋਂ ਉਹ ਚੰਡੀਗੜ੍ਹੋਂ ਆਏ, ਚੰਡੀਗੜ੍ਹੋਂ ਆ ਕੇ ਉਹ ਰਾਤ ਨੂੰ ਤਕਰੀਬਨ ਦਸ ਸਾਢੇ ਦਸ ਉਹਨਾਂ ਨੇ ਆਰਾਮ ਕੀਤਾ ਸ਼ੁਰੂ, ਤੇ ਬਾਹਰੋਂ ਐਡੀ ਵੱਡੀ ਆਵਾਜ਼ ਆਈ, ਉਹਨਾਂ ਨੇ ਸੋਚਿਆ ਕਿਤੇ ਕੋਈ ਟਰਾਂਸਫਾਰਮਰ ਜਿਹੜਾ ਬਾਹਰ ਆ ਕਿਤੇ ਉਹ ਫਟ ਗਿਆ, ਵੀ ਪੁਲਿਸ ਚੌਂਕ, ਪੁਲਿਸ ਥਾਣਾ ਤਾਂ ਨਾਲ ਆ ਬਿਲਕੁਲ, ਇਹ ਕਿਵੇਂ ਹੋ ਸਕਦਾ। ਪਰ ਜਦੋਂ ਬਾਹਰੋਂ ਇੱਕਦਮ ਉਹਨਾਂ ਦੇ ਡਰਾਈਵਰ ਨੇ ਆ ਕੇ ਇਹ ਦੱਸਿਆ ਵੀ ਜੀ ਇਹ ਤਾਂ ਬੰਬ ਫਟ ਗਿਆ ਬਾਹਰ, ਉਹਨਾਂ ਨੇ ਮਨੋਰੰਜਨ ਕਾਲੀਆ ਜੀ ਦਾ ਕੱਲਾ ਬੰਬ ਜਿਹੜਾ ਏ ਉਹ ਬਾਹਰ ਗੱਡੀ ਸਾਰੀ ਭੰਨੀ, ਉਹਨਾਂ ਦਾ ਮੋਟਰਸਾਈਕਲ ਭੰਨਿਆ, ਸਾਰੇ ਸ਼ੀਸ਼ੇ ਆ ਜਿਹੜੇ ਉਹ ਡਰਾਇੰਗ ਰੂਮ ਦੇ ਭੰਨੇ, ਅੰਦਰ ਆ ਕੇ ਤਕਰੀਬਨ ਪੰਜਾਹ ਫੁੱਟ ਤੋਂ ਦੂਰ ਐਡਾ ਵੱਡਾ ਇੰਪੈਕਟ ਬਲਾਸਟ ਦਾ ਸੀ ਵੀ ਉਹਨਾਂ ਦੀ ਜਿਹੜੀ ਆਪਣੀ ਰਸੋਈ ਆ, ਕਿਚਨ ਆ, ਉਹਦੇ ਵਿੱਚ ਉਤਲੇ ਸ਼ੀਸ਼ੇ ਟੁੱਟ ਗਏ ਤੇ ਦੂਜੀ ਫਲੋਰ, ਉਤਲੀ ਫਲੋਰ ਦੇ ਉਹਨਾਂ ਦੇ ਕਮਰਿਆਂ ਦੇ ਜਿਹੜੇ ਸ਼ੀਸ਼ੇ ਟੁੱਟੇ। ਮਨੋਰੰਜਨ ਕਾਲੀਆ ਜੀ ਨੇ ਟੈਲੀਫੋਨ ਕੀਤਾ ਤੇ ਟੈਲੀਫੋਨ ਕਰਨ ਤੋਂ ਬਾਅਦ ਜਿਹੜਾ ਏ ਉੱਥੇ ਟੈਲੀਫੋਨ ਕਰਨ ਤੋਂ ਬਾਅਦ ਕਾਲੀਆ ਸਾਹਿਬ ਦੇ ਕੋਈ ਪੁਲਿਸ ਵਾਲਾ ਪਹੁੰਚਿਆ ਨਹੀਂ। ਇਹ ਉਹ ਲੋਕ ਜਿਹੜੇ ਸਭ ਤੋਂ ਸੀਨੀਅਰ ਲੋਕਾਂ ਦੇ ਵਿੱਚੋਂ, ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਉਹ ਨੇ ਜਿਨ੍ਹਾਂ ਨੇ ਪਹਿਲਾਂ ਪੰਜਾਬ ਚ ਅਮਨ ਸ਼ਾਂਤੀ ਲਿਆਂਦੀ, ਅੱਜ ਜਾਣ ਬੁੱਝ ਕੇ, ਐਵੇਂ ਨਹੀਂ, ਇਹ ਕੋਈ ਗੱਲ ਕਰੇ ਕਿ ਨਾ ਕਰੇ, ਪਰ ਜਿਹੜੇ ਇਹ ਲੋਕ ਅਮਨ ਸ਼ਾਂਤੀ ਲਿਆਉਣ ਵਾਲੇ ਸੀ, ਅੱਜ ਟਾਰਗੇਟ ਕਰਕੇ ਦੁਸ਼ਮਣ ਨੇ, ਸਪੈਸ਼ਲੀ ਸਭ ਤੋਂ ਸੀਨੀਅਰ ਲੀਡਰ ਤੇ ਖਾਸ ਤੌਰ ਤੇ ਬੀਜੇਪੀ ਦੇ ਸਭ ਤੋਂ ਸੀਨੀਅਰ ਤੇ ਹਿੰਦੂ ਲੀਡਰ, ਉਹ ਬਹੁਤ ਵੱਡੀ ਸੋਚੀ ਸਮਝੀ ਚਾਲ ਆ। ਇੱਕ ਯਾਰ ਤੁਸੀਂ ਐਡਾ ਵੱਡਾ ਲੀਡਰ ਹੋਵੇ ਤੇ ਉਹਦੇ ਘਰ ਤੇ, ਤਾਂ ਘਰ ਤੇ ਹਮਲਾ ਹੋਇਆ, ਕਿਤੇ ਬਾਹਰ ਹੋਣ ਤਾਂ ਗੱਲ, ਘਰ ਦੇ ਵਿੱਚ ਗ੍ਰਨੇਡ ਸਿੱਟ ਕੇ ਗਏ ਨੇ, ਉਹ ਵੀ ਪੰਜਾਬ 'ਚ। ਇਹ ਕਦੇ ਗੱਲਾਂ ਸੁਣਦੇ ਸੀਗੇ ਕਿਤੇ ਨੈਕਸਲਾਈਟ ਏਰੀਏ 'ਚ, ਕਦੇ ਸੁਣਦੇ ਸੀ ਸ਼੍ਰੀਨਗਰ ਦੇ ਵਿੱਚ, ਅੱਜ ਪੰਜਾਬ 'ਚ ਇਹ ਗੱਲਾਂ ਹੋ ਗਈਆਂ। ਮੈਂ ਤਾਂ ਕਹਿੰਦਾ ਤਕੜੇ ਆ ਜਿਹੜੇ ਉਸੇ ਵਕਤ ਬਾਹਰ ਜਾ ਕੇ ਮਨੋਰੰਜਨ ਕਾਲੀਆ ਜੀ ਨੇ ਮੀਡੀਆ ਦੇ ਮੂਹਰੇ ਵੀ ਗੱਲ ਕੀਤੀ, ਲੋਕਾਂ ਨਾਲ ਵੀ ਗੱਲ ਕੀਤੀ ਵੀ ਬਿਲਕੁਲ ਘਬਰਾਉਣ ਦੀ ਲੋੜ ਨਹੀਂ, ਮੈਂ ਡਟ ਕੇ ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਖੜਾ ਹਾਂ। ਤੇ ਪਰ ਜਦੋਂ ਪੁਲਿਸ ਆਉਂਦੀ ਆ, ਜਦੋਂ ਕਿ ਪੁਲਿਸ ਇਹਨਾਂ ਦੇ ਡਰਾਈਵਰ ਤੇ ਨਾਲ ਜਾ ਕੇ ਸਟੇਸ਼ਨ ਟੈਲੀਫੋਨ ਨਹੀਂ ਕੀਤਾ, ਜਾ ਕੇ ਗਏ ਆ ਤਾਂ ਫੇਰ ਇੱਕ ਅੱਧੇ ਦੋ ਚਾਰ ਬੰਦੇ ਆਏ ਆ, ਉਹ ਵੀ ਕਹਿੰਦੇ ਜੀ ਇਹ ਮਾਮੂਲੀ ਕੋਈ ਹੋਣਾ ਬਲਾਸਟ। ਆ ਕੇ ਦੇਖਿਆ ਤੁਸੀਂ ਕਿਵੇਂ ਟੋਹਾ ਪਿਆ ਹੋਇਆ, ਕਿਸ ਤਰੀਕੇ ਨਾਲ ਚਕਨਾ ਚੂਰ ਉਹਨੇ ਜਿਹੜੀਆਂ ਏ ਉਹ ਦਰਵਾਜ਼ੇ, ਕੰਧਾਂ, ਬਿਲਡਿੰਗਾਂ ਕੀਤੀਆਂ ਏ। ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਇਹ ਕੋਈ ਬੁਰਾ ਸਮਝੇ ਕੋਈ ਚੰਗਾ ਸਮਝੇ, ਇਹ ਸਰਕਾਰ ਜਿਹੜੀ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਸਰਕਾਰ 'ਚ ਤੁਸੀਂ ਵੀ ਲਗਾਤਾਰ ਕੈਬਨਿਟ ਮੰਤਰੀ ਰਹੇ ਹੋ ਦਸ ਦਸ ਸਾਲ, ਉਦੋਂ ਵੀ ਪਹਿਲਾਂ ਕਦੇ ਐ ਹੁੰਦਾ ਸੀ ਵੀ ਕੋਈ ਅਫਸਰ ਜਿਵੇਂ ਬੱਚਿਆਂ ਵਾਂਗੂ ਨਹੀਂ ਨਾਰਾਜ਼ ਹੋ ਜਾਂਦੇ? ਅੱਜ ਮੈਂ ਤੁਹਾਨੂੰ ਸੀਨੀਅਰ ਅਫਸਰ ਤੋਂ ਸ਼ੁਰੂ ਹੋ ਕੇ ਸੁਣਾਉਣਾ। ਕੇ ਕੇ ਯਾਦਵ ਨੇ ਪ੍ਰਿੰਸੀਪਲ ਸੈਕਟਰੀ ਲੈਵਲ ਦੇ ਬਦਲੇ ਚੱਕ ਕੇ ਮਾਰੇ, ਲਾ ਦੋ ਪੋਸਟਿੰਗ। ਇਹ ਕੋਈ ਇਹ ਸਰਕਾਰ ਦੀ ਮਰਜ਼ੀ ਹੈ ਵੀ ਇੱਕ ਪੋਸਟ ਤੋਂ ਦੂਜੀ ਪੋਸਟ ਤੇ ਲਾਉਣਾ, ਪਰ ਇਹ ਕੀ ਕਰਦੇ ਆ, ਉਹਨਾਂ ਨੂੰ ਲਾਇਆ, ਅੱਜ ਤੱਕ ਉਹਨਾਂ ਨੂੰ ਕੋਈ ਪੋਸਟ ਨਹੀਂ ਦਿੱਤੀ ਹਵਾ 'ਚ। ਤੁਸੀਂ ਆਈਏਐਸ ਆਈਪੀਐਸ ਅਫਸਰ ਦੱਸੋ ਤਾਂ ਸਹੀ, ਉਹਨਾਂ ਦਾ ਉਹਨਾਂ ਦਾ ਵਿਸ਼ਵਾਸ ਕਿਵੇਂ ਬਣੂਗਾ? ਇੱਕੋ ਇੱਕ, ਉਦੋਂ ਬਾਅਦ ਮੈਂ ਤੁਹਾਨੂੰ ਦੱਸਦਾ, ਇੱਕੋ ਇੱਕ ਸਰਦਾਰ ਪੱਗ ਵਾਲਾ ਪ੍ਰਿੰਸੀਪਲ ਸੈਕਟਰੀ ਸੀਨੀਅਰ ਜਿਹੜਾ ਇਹ ਅਫਸਰ ਆਈਏਐਸ, ਉਹ ਗੁਰਕੀਰਤ ਕਿਰਪਾਲ ਨੇ, ਜਿਨ੍ਹਾਂ ਕੋਲ ਹੋਮ ਸੈਕਟਰੀ ਦਾ ਮਹਿਕਮਾ ਸੀ। ਅੱਜ ਤੱਕ ਉਹ ਲਾ ਤੇ ਅੱਜ ਤੱਕ ਉਹ ਹਵਾ 'ਚ ਨੇ। ਜਿਹੜਾ ਇੱਕੋ ਇੱਕ ਆਈਏਐਸ ਅਫਸਰ ਸਰਦਾਰ ਪੱਗ ਵਾਲਾ ਸੀ, ਅੱਜ ਉਹ ਲਾ ਕੇ ਹਵਾ 'ਚ ਨੇ, ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ। ਉਦੋਂ ਬਾਅਦ ਤੁਸੀਂ ਲਾ ਲਓ ਡੀਸੀ ਲੁਧਿਆਣੇ ਦੇ ਬਦਲੇ ਜੋਹਰਵਾਲ, ਅੱਜ ਤੱਕ ਪਤਾ ਹੀ ਨਹੀਂ ਵੀ ਕਿੱਥੇ ਨੇ, ਹਵਾ 'ਚ ਨੇ। ਸੀਪੀ ਲੁਧਿਆਣਾ ਬਦਲੇ ਕੁਲਦੀਪ, ਅੱਜ ਤੱਕ ਉਹਨਾਂ ਨੂੰ ਕੋਈ ਪੋਸਟਿੰਗ ਨਹੀਂ ਦਿੱਤੀ, ਉਹ ਹਵਾ 'ਚ ਆ। ਤੁਸੀਂ ਅੰਦਾਜ਼ਾ ਲਾਓ ਕਿੰਨੇ ਏਜੀ ਬਦਲ ਗਏ ਤੇ ਪੰਜ ਸੱਤ ਇੰਟੈਲੀਜੈਂਸ, ਜਿਵੇਂ ਕਿਹਾ ਵੀ ਖੁਫੀਆ ਵਿਭਾਗ ਇੰਟੈਲੀਜੈਂਸ ਨੂੰ ਸਭ ਚੀਜ਼ਾਂ ਪਤਾ ਹੁੰਦੀ ਆ, ਕੋਈ ਅਫਸਰ ਟਿਕਣ ਤਾਂ ਦੇਣ। ਹਜੇ ਕੱਲ ਰਾਤ ਇਹਨਾਂ ਨੇ ਆਪਣਾ ਇਹ ਏਡੀਜੀਪੀ ਇੰਟੈਲੀਜੈਂਸ ਬਦਲ ਕੇ ਜਿਹੜਾ ਨਵਾਂ ਲਾਇਆ, ਕੌਣ ਰੱਖੂਗਾ ਖਬਰ ਇੱਥੇ?
ਇਸ ਕਰਕੇ ਬਿਲਕੁਲ ਪੰਜਾਬ ਜਿਹੜਾ ਏ ਉਹ ਜਲ ਰਿਹਾ ਏ, ਉਹ ਪੰਜਾਬ ਇਸ ਵੇਲੇ ਬਲ ਰਿਹਾ ਏ। ਉਹ ਝੂਠੀਆਂ ਜਿਹੜੇ ਬਾਹਰੋਂ ਦਿੱਲੀੋਂ ਆ ਕੇ ਜਿਨ੍ਹਾਂ ਨੂੰ ਸਮਝ ਹੀ ਹੈ ਨਹੀਂ, ਤੁਸੀਂ ਕੱਲ ਦੇਖਿਆ ਹਾਲਾਤ, ਜਿਹੜਾ ਪੰਜਾਬ ਦਾ ਚੁਣਿਆ ਹੋਇਆ ਮੁੱਖ ਮੰਤਰੀ ਆ ਉਹ ਕੱਲ ਬੱਚਿਆਂ ਵਾਂਗੂ ਬੱਚਿਆਂ ਵਾਂਗੂ ਨਾਲ ਬੈਠਾ ਤੇ ਐਂ ਲੱਗ ਰਿਹਾ ਹੈਡਮਾਸਟਰ ਜਿਹੜਾ ਉੱਥੋਂ ਫੇਲ ਹੋ ਕੇ ਆਏ ਨੇ ਸਿਸੋਦੀਆ ਜੀ, ਉਹ ਆ ਕੇ ਉਹਨੂੰ ਹੈਡਮਾਸਟਰ ਬਣੇ ਬੈਠੇ, ਐਂ ਡੰਡੀ ਘੁਮਾ ਰਹੇ ਆ, ਸਟਿੱਕ ਘੁਮਾ ਰਹੇ ਆ। ਤੇ ਨਾਲ ਹੋਰ ਸੁਣ ਲਓ, ਉੱਥੇ ਦਾ ਇਲੈਕਟਿਡ ਮੈਂਬਰ ਪਾਰਲੀਮੈਂਟ ਹਾਲ ਦੇਖੋ ਕੀ ਆ। ਉਹ ਕੰਗ ਸਾਹਿਬ ਜਿਹੜੇ ਅਨੰਦਪੁਰ ਸਾਹਿਬ ਦੇ ਇਲੈਕਟਿਡ ਮੈਂਬਰ ਪਾਰਲੀਮੈਂਟ ਨੇ ਨੌ ਹਲਕਿਆਂ ਦੇ, ਨੀਂਹ ਪੱਥਰ ਦੇਖ ਲਿਓ ਕੰਗ ਸਾਹਿਬ, ਕਿਤੇ ਵੀ ਉਹਨਾਂ ਦਾ ਨਾਮ ਆ ਜਿਹੜਾ ਉਹ ਨਹੀਂ ਲਿਖਿਆ ਜਦੋਂ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸੀ। ਇਸ ਕਰਕੇ ਬਿਲਕੁਲ ਕੋਈ ਧਿਆਨ ਨਹੀਂ ਕਿਸੇ ਪਾਸੇ, ਸਿਰਫ ਪੰਜਾਬ ਨੂੰ ਲੁੱਟਣ ਲਈ ਉਹ ਆ ਗਏ ਨੇ। ਇਹ ਹਾਲਾਤ ਕਦੇ ਸ਼ਿਵ ਸੈਨਾ ਵਾਲਿਆਂ ਤੇ ਆ ਗਏ, ਉਹਨਾਂ ਨੂੰ ਇਹ ਬਣਾਤਾ ਸ਼ਿਵ ਸੈਨਾ ਵਾਲਿਆਂ ਨੂੰ ਵੀ ਨਹੀਂ ਜੀ ਨਹੀਂ, ਇਹ ਤਾਂ ਸਿਕਿਉਰਿਟੀ ਲੈਣ ਨੂੰ ਕਰਦੇ ਆ, ਇਸ ਕਰਕੇ ਆ ਉਹਨਾਂ ਦੇ ਬੰਬ ਇਸ ਕਰਕੇ ਇਸ ਹਵਾ 'ਚ ਰੋਲ ਦਿੰਦੇ ਹੋ। ਜੇ ਕਿਸੇ ਪੁਲਿਸ ਸਟੇਸ਼ਨ 'ਚ ਫਟਦਾ ਉਹਨੂੰ ਝੂਠ ਬੋਲ ਦਿੰਦੇ ਹੋ ਵੀ ਨਹੀਂ ਨਹੀਂ ਜੀ ਇਹ ਤਾਂ ਕੋਈ ਬੈਟਰੀ ਫਟ ਗਈ, ਇਹ ਤਾਂ ਜੀ ਪਾਣੀ ਦਾ ਰੇਡੀਏਟਰ ਫਟ ਗਿਆ। ਇਸ ਕਰਕੇ ਜਾਗੋ, ਇਹ ਪੰਜਾਬ ਨੂੰ ਦੁਬਾਰਾ ਅੱਗ 'ਚ ਨਾ ਲੈ ਕੇ ਜਾਓ। ਅੱਜ ਤਾਂ ਮਤਲਬ ਬਿਲਕੁਲ ਸਰਕਾਰ ਅਰਸ਼ ਦੇ ਫਰਸ਼ ਤੇ ਆ ਕੇ ਵੱਜੀ ਆ ਜਦੋਂ ਕਾਲੀਆ ਸਾਹਿਬ ਦੇ ਘਰੇ ਅੱਜ ਜਿਹੜਾ ਗ੍ਰਨੇਡ ਦਾ ਹਮਲਾ, ਇਹ ਤਾਂ ਸਾਡੇ ਘਰਾਂ 'ਚ ਆ ਵੜੇ, ਰਹਿ ਕੀ ਗੱਲ ਗਈ। ਤੇ ਜਿਹੜੀਆਂ ਸਿਕਿਉਰਿਟੀਆਂ ਕਿਹਨੂੰ ਦਿੱਤੀਆਂ ਜਾਂਦੀਆਂ ਏ? ਉਹ ਵਿਪਾਸਨਾ ਕਰਨ ਆਉਂਦੇ ਆ ਜਿਹੜੇ, ਉਹਨਾਂ ਨੂੰ ਕਾਹਦਾ ਖਤਰਾ ਜੀ? ਦਿੱਲੀ ਵਾਲੇ ਜਿਹੜੇ ਸਾਰੇ ਨੇ ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ ਹੋਈਆਂ, ਉਹਨਾਂ ਨੂੰ ਬੁਲਟ ਪ੍ਰੂਫ ਗੱਡੀਆਂ ਦਿੱਤੀਆਂ ਹੋਈਆਂ, ਤੇ ਜਿਨ੍ਹਾਂ ਨੂੰ ਲੋੜ ਆ ਸਿਕਿਉਰਿਟੀ ਦੀਆਂ ਉਹਨਾਂ ਨੂੰ ਇੱਕ ਇੱਕ ਬੰਦਾ ਨਹੀਂ ਦਿੱਤਾ ਹੋਇਆ, ਉਹਨਾਂ ਤੋਂ ਤੁਸੀਂ ਵਾਪਸ ਲੈਂਦੇ ਹੋ। ਸਾਨੂੰ ਨਹੀਂ ਲੋੜ ਸਿਕਿਉਰਿਟੀ ਦੀ, ਪਰ ਤੁਸੀਂ ਹਰ ਨੂੰ ਸੁਰੱਖਿਅਤ ਤਾਂ ਰੱਖੋ। ਉਹ ਜ਼ਿੰਮੇਵਾਰੀ ਕਿਹਦੀ ਆ? ਹੋਮ ਮਹਿਕਮਾ ਕਿਹਦੇ ਕੋਲ ਆ? ਪੰਜਾਬ ਦੇ ਮੁੱਖ ਮੰਤਰੀ ਕੋਲ ਹੋਮ ਮਹਿਕਮਾ ਏ, ਉਹ ਉਹਨਾਂ ਦੀ ਜਵਾਬਦੇਹੀ ਬਣਦੀ ਆ। ਹਰ ਜਗ੍ਹਾ ਹਰ ਜਗ੍ਹਾ ਕਦੇ ਪੁਲਿਸ ਵਾਲਾ ਚਿੱਟੇ ਨਾਲ ਫੜਿਆ ਜਾਂਦਾ ਜੀ, ਕਦੇ ਕੋਈ ਪੁਲਿਸ ਵਾਲੇ ਸੈਕਸ ਸਕੈਂਡਲ 'ਚ ਫੜੇ ਜਾਂਦੇ ਆ ਜੀ। ਇਹਨਾਂ ਦਾ ਹਾਲ ਕੀ ਆ? ਮੈਂ ਨਹੀਂ, ਮੈਂ ਕਿਸੇ ਅਫਸਰ ਦੀ ਪੱਖਪਾਤ, ਮੈਂ ਉਹਦੇ ਹੱਕ 'ਚ ਨਹੀਂਗਾ, ਪਰ ਤੁਸੀਂ ਇਹ ਦੱਸੋ ਜਿਹੜੇ ਅਫਸਰ ਪੋਸਟਿੰਗਾਂ ਹੀ ਨਹੀਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਦੁਬਾਰਾ, ਉਹਨਾਂ ਨੂੰ ਪਤਾ ਹੀ ਨਹੀਂ ਵੀ ਅਸੀਂ ਕਿੱਥੇ ਲੱਗਣਾ ਏ, ਕੌਣ ਇਹਨਾਂ ਦੇ ਲਈ ਕੰਮ ਕਰੂਗਾ? ਇਸ ਕਰਕੇ ਬਹੁਤ ਬੁਰਾ ਹਾਲ ਆ। ਸਾਡੇ ਹੋਮ ਮਿਨਿਸਟਰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜਿਨ੍ਹਾਂ ਨੇ ਆਪ ਮਨੋਰੰਜਨ ਕਾਲੀਆ ਜੀ ਨਾਲ ਉਹਨਾਂ ਨੇ ਗੱਲ ਕੀਤੀ, ਉਹਨਾਂ ਨੇ ਫਿਕਰ ਜ਼ਾਹਿਰ ਕੀਤਾ ਏ। ਇੱਕ ਹੋਮ ਮਿਨਿਸਟਰ ਗ੍ਰਹਿ ਮੰਤਰੀ ਦੇਸ਼ ਦੇ ਨੂੰ, ਉਹਨਾਂ ਨੂੰ ਤਾਂ ਉਹਨਾਂ ਨੇ ਤਾਂ ਟੈਲੀਫੋਨ ਕਰ ਲਿਆ, ਪੁੱਛ ਲਿਆ, ਅੱਜ ਤੱਕ ਹੁਣ ਤੱਕ ਨਾ ਕੋਈ ਸਟੇਟ ਦਾ ਜਿਹੜਾ ਕੋਈ ਮੰਤਰੀ, ਨਾ ਕੋਈ ਮੁੱਖ ਮੰਤਰੀ, ਉਹਦੀ ਤਾਂ ਬਹੁਤ ਦੂਰ ਦੀ ਗੱਲ ਆ। ਬੀਜੇਪੀ ਹੋਣ ਤੋਂ ਨਾਤੇ ਪਹਿਲਾਂ, ਬੀਜੇਪੀ ਦੇ ਲੀਡਰ ਹੋਣ ਤੋਂ ਨਾਤੇ ਪਹਿਲਾਂ ਇੱਕ ਪੰਜਾਬ ਦੇ ਨਾਗਰਿਕ ਤਾਂ ਹੈ। ਤੁਹਾਡੀ ਤੁਹਾਡਾ ਫਰਜ਼ ਬਣਦਾ ਕਿ ਨਹੀਂ ਇਹਨਾਂ ਨੂੰ ਪੁੱਛਣਾ?
ਇਸ ਤੋਂ ਪਤਾ ਲੱਗਦਾ ਏ ਬਈ ਇਹ ਕੀ ਜਿਹੜਾ ਏ ਇਹਨਾਂ ਨਾਲ ਅਸੀਂ ਹਰ ਸਾਡਾ ਅੱਜ ਮੈਂ ਤੁਹਾਨੂੰ ਐਲਾਨ ਕਰਦਾ ਇਸ ਜਗ੍ਹਾ ਤੇ ਪਾਰਟੀ ਤਿੰਨ ਵਜੇ ਤੋਂ ਲੈ ਕੇ ਹਰ ਮੰਡਲ ਦੇ ਵਿੱਚ ਹਰ ਮੰਡਲ ਦੇ ਵਿੱਚ ਇਸ ਸਰਕਾਰ ਦਾ ਪੁਤਲਾ ਫੂਕੇਗੀ, ਪੰਜਾਬ ਦੇ ਵਿੱਚ ਹਰ ਵਿਰੋਧ ਕਰੇਗੀ ਹਰ ਮੰਡਲ 'ਚ, ਤੇ ਪੰਜਾਬ ਦੇ ਵਿੱਚ ਤੇ ਜਲੰਧਰ 'ਚ ਵੀ ਅਸੀਂ ਭਾਰੀ ਬੜਾ ਵੱਡਾ ਜਿਹੜਾ ਹੈ ਉਹ ਵਿਰੋਧ ਕਰਾਂਗੇ, ਕਿਉਂਕਿ ਇਹ ਜੇ ਨਹੀਂ ਕਰਾਂਗੇ ਇਹ ਤਾਂ ਇਸੇ ਤਰੀਕੇ ਨਾਲ ਪੰਜਾਬੀਆਂ ਦਾ ਖੂਨ ਆ ਜਿਹੜਾ ਉਹ ਡੋਲੀ ਜਾਣਗੇ।
हाँ जी।
ਇਹਨਾਂ ਨੂੰ ਤਾਂ ਲੁੱਟਣ ਤੋਂ ਸਿਵਾਏ ਜਾਂ ਇਹਨਾਂ ਨੂੰ ਆਪਣੀਆਂ ਮਨਮਰਜ਼ੀਆਂ ਕਰਨ ਤੋਂ ਕੋਈ ਸਿਵਾਏ ਹੱਲ ਹੀ ਨਹੀਂ। ਇਸ ਕਰਕੇ ਅਸੀਂ ਉਹ ਪਰਿਵਾਰ ਆ, ਸ਼ਹੀਦ ਪਰਿਵਾਰਾਂ ਦੇ ਪਰਿਵਾਰ ਆ, ਅਸੀਂ ਪੰਜਾਬ ਦੇ ਵਿੱਚ ਕੋਈ ਜਿਹੜਾ ਹੈ ਉਹ ਲਹੂ ਨਹੀਂ ਡੁੱਲਣ ਦੇਵਾਂਗੇ।
जानी तो कुछ नहीं हुआ,
ਕਿਸੇ ਵੀ ਪੰਜਾਬੀ ਦੇ ਉੱਤੇ ਕੋਈ ਗੋਲੀ, ਕੋਈ ਬੰਬ, ਕੋਈ ਇਹੋ ਜਿਹੀ ਗੱਲ ਆ ਜਿਹੜੀ ਉਹ ਕਿਸੇ ਵੱਲ ਜਿਹੜਾ ਮਾੜੀ ਅੱਖ ਨਾਲ ਦੇਖੂਗਾ, ਉਹ ਦੁਸ਼ਮਣਾਂ ਦੀ ਅਸੀਂ ਮਾੜੀ ਅੱਖ ਨੂੰ ਕੱਢ ਲਾਂਗੇ, ਪਰ ਅਸੀਂ ਪੰਜਾਬ ਦੇ ਵੱਲ ਸਾਡੇ ਪਰਿਵਾਰਾਂ ਨੇ ਖੂਨ ਡੋਲੇ ਆ, ਅਸੀਂ ਕਿਵੇਂ ਬਰਦਾਸ਼ਤ ਕਰ ਲਾਂਗੇ? ਇਹ ਇਹ ਭੰਡ, ਇਹ ਭਗਵੰਤ ਮਾਨ ਵਰਗੇ ਇਹ ਜਿਹੜੇ ਲੋਕਾਂ ਨੇ ਚੁਣੇ ਸੀ, ਇਹਨਾਂ ਤੋਂ ਬਰਬਾਦ ਹੋਣ ਦੇ ਦੇਵਾਂਗੇ ਅਸੀਂ ਪੰਜਾਬ, ਜਿਨ੍ਹਾਂ ਨੂੰ ਸਿਰਫ ਕਮੇਡੀਅਨ ਤਮਾਸ਼ਾ ਕਰਨ ਤੋਂ ਸਿਵਾਏ ਝੂਠ ਬੋਲਣ ਤੋਂ ਕੋਈ ਕੰਮ ਨਹੀਂਗਾ। ਇਸ ਕਰਕੇ ਠੋਕ ਵਜਾ ਕੇ ਜਿੰਨਾ ਚਿਰ ਅਸੀਂ ਬੈਠੇ ਆ, ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਫਿਕਰ ਕਰਨ ਦੀ ਲੋੜ ਨਹੀਂ, ਇਹਦਾ ਹਿਸਾਬ ਜਿਹੜਾ ਇਹ ਅਸੀਂ ਜ਼ਰੂਰ ਕਰਾਂਗੇ। ਹੁਣ ਵੀ ਲਗਾਤਾਰ ਰਾਜਨਾਥ ਜੀ ਹੋਰਾਂ ਦੇ, ਨੱਡਾ ਸਾਹਿਬ ਦੇ, ਸਾਰਿਆਂ ਦੇ ਟੈਲੀਫੋਨ ਜਿਹੜੇ ਬਾਰ-ਬਾਰ ਆ ਰਹੇ ਨੇ, ਤੇ ਅਸੀਂ ਪ੍ਰੈਸ ਕਾਨਫਰੰਸ ਵੀ ਥੋੜੇ ਚਿਰ ਬਾਅਦ ਕਰਾਂਗੇ ਤੇ ਵੱਡਾ ਵਿਰੋਧ ਵੀ ਹੈ ਜਿਹੜਾ ਉਹ ਦਰਜ ਕਰਾਂਗੇ।
ਬਿੱਟੂ ਸਾਹਿਬ, ਇੱਕ ਸਵਾਲ ਹੈ।
ਕੁਝ ਦਿਨ ਪਹਿਲਾਂ ਵੀ ਸਰ ਇੱਕ
ਅਮਨ ਅਮਨ ਅਰੋੜਾ ਸਾਹਿਬ ਨੇ ਨਾ ਇੱਕ ਟਵੀਟ ਕੀਤਾ ਤੇ ਗੱਲ ਆਖੀ ਹੈ ਕਿ ਅਜਿਹੇ ਬੁਜ਼ਦਿਲ ਹਮਲੇ ਡਰੱਗ ਮਾਫੀਆ ਤੇ ਗੈਂਗਸਟਰਾਂ ਦੇ ਖਿਲਾਫ ਨਿਤ ਦਿਨ ਹੁੰਦੀ ਸਖਤ ਕਾਰਵਾਈ ਦੀ ਘਬਰਾਹਟ ਦੀ ਨਿਸ਼ਾਨੀ ਹੈ। ਸਹਿਮਤ ਹੋ ਇਸ ਚੀਜ਼ ਨਾਲ?
ਦੇਖੋ ਜੀ, ਮੈਂ ਅਮਨ ਅਰੋੜਾ ਜੀ ਤਾਂ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਕੋਲ ਮਹਿਕਮੇ ਹੋਰ ਨੇ, ਉਹ ਇਸ ਬਾਰੇ ਕੀ ਜਾਣਦੇ ਨੇ? ਮੈਂ ਸਮਝਦਾ ਵੀ ਉਹ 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 ਪ੍ਰਧਾਨ ਨੇ, ਪਰ ਉਹਨਾਂ ਨੂੰ ਕੀ ਪਤਾ ਇਹ ਕੀ ਆ। ਪਰ ਜਿਹੜਾ ਗ੍ਰਨੇਡ ਇੱਕ ਨਸ਼ਾ ਵੇਚਣ ਵਾਲਾ, ਚਿੱਟਾ ਵੇਚਣ ਵਾਲਾ, ਉਹਨਾਂ ਕੋਲ ਗ੍ਰਨੇਡ ਕਿੱਥੋਂ ਆ ਗਏ ਜੀ? ਤੁਸੀਂ ਇਹ ਸੋਚ ਸਕਦੇ ਹੋ ਵੀ ਇੱਕ ਨਸ਼ਾ ਵੇਚਣ ਵਾਲੇ ਕੋਲ ਗ੍ਰਨੇਡ ਹੋਣਗੇ?
ਬੌਖਲਾਹਟ ਹੈ ਕਹਿੰਦੇ।
ਇਹ ਤਾਂ ਬਹੁਤ ਵੱਡਾ ਜਿਹੜਾ ਇਹ ਇਹ ਨੈਕਸਸ ਆ, ਬੜਾ ਵੱਡਾ ਅਟੈਂਪਟ ਆ। ਗ੍ਰਨੇਡ ਹੋਣਾ ਕਿਸੇ ਕੋਲ ਯਾਰ ਕੋਈ ਮਾਮੂਲੀ ਗੱਲ ਆ? ਝੋਲਿਆਂ 'ਚ ਗ੍ਰਨੇਡ ਲਈ ਫਿਰਦੇ ਉਰੇ। ਇਸ ਕਰਕੇ ਪਤਾ ਨਹੀਂ ਕਿੰਨਾ ਕੁਝ ਉਰੇ ਆ ਗਿਆ। ਮੈਂ ਤੁਹਾਨੂੰ ਇੱਕ ਹੋਰ ਸੀਰੀਅਸ ਗੱਲ ਕਰਨੀ ਚਾਹੁੰਦਾ, ਬੜੀ ਗੰਭੀਰ ਮੈਂ ਇਹ ਇਹ ਚਾਰਜ ਲਾਉਣਾ ਚਾਹੁੰਦਾ ਹਾਂ। ਮੈਂ ਪਹਿਲਾਂ ਵੀ ਕਿਹਾ ਸੀ ਬਈ ਇਹ ਦੋ ਗੁੱਟਾਂ 'ਚ ਪੰਜਾਬ ਪੁਲਿਸ ਵੰਡੀ ਹੋਈ ਆ। ਤੁਸੀਂ ਦੇਖਿਆ ਹੋਣਾ ਕਈਆਂ ਦੀਆਂ ਵੀਡੀਓ ਤੇ ਕਈਆਂ ਦੀਆਂ ਜਿਹੜੀਆਂ ਵੌਇਸ ਤੁਹਾਡੇ ਸਾਰੇ ਕੈਮਰਿਆਂ ਤੇ ਘੁੰਮ ਰਹੇ ਆ। ਕੀ ਕੀ ਉਹ ਕਿਸੇ ਨਾਲ ਦਲਾਲੀ ਕਰ ਰਹੇ ਆ, ਕੀ ਕਹਿ ਰਹੇ ਆ, ਉਹਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਉਹ ਹਜੇ ਸਪਸ਼ਟ ਨਹੀਂ ਹੋਇਆ। ਪਰ ਉਰੇ ਦੋ ਗਰੁੱਪ ਕੰਮ ਕਰ ਰਹੇ ਆ, ਅੱਧੀ ਪੀੜ੍ਹੀ, ਅੱਧੀ ਪੁਲਿਸ ਆ ਜਿਹੜੀ ਉਹ ਦਿੱਲੀ ਵਾਲਿਆਂ ਦੀ, ਕੋਈ ਇੱਥੇ ਜਿਹੜਾ ਉਹਨਾਂ ਦਾ ਇੱਥੇ ਕੋਈ ਦਿੱਲੀ ਦਾ ਦਲਾਲ ਲਾਇਆ ਹੋਇਆ ਇੱਥੇ, ਜਿਹੜਾ ਦਿੱਲੀ ਵਾਲਿਆਂ ਨੇ ਕੇਜਰੀਵਾਲ ਉਹਨਾਂ ਨੇ ਭੇਜਿਆ ਅੱਧਾ। ਆ ਦੇਖੋ, ਹੁਣੀ ਡਿਫੈਂਸ ਮਿਨਿਸਟਰ ਸਾਹਿਬ ਦਾ ਫੋਨ ਆ, ਉਹਨਾਂ ਨੂੰ ਚਿੰਤਾ ਹੈ, ਉਹ ਫਿਕਰਮੰਦ ਹੋਏ ਪਿਆ। ਸਾਰਾ ਦੇਸ਼ ਹਿੱਲ ਗਿਆ ਇਹਦੇ ਨਾਲ, ਦੇਸ਼ ਦਹਿਲ ਗਿਆ ਅੱਜ ਜਿਹੜਾ ਇਹ ਇਹ ਮਨੋਰੰਜਨ ਕਾਲੀਆ। ਤੇ ਮੈਂ ਜਿਹੜੀ ਗੱਲ ਚਾਰजेस ਲਾ ਰਿਹਾ।
ਸੋ ਇਸ ਹਮਲੇ ਨੂੰ ਲੈ ਕੇ ਲਗਾਤਾਰ ਵੱਖ-ਵੱਖ ਲੀਡਰਾਂ ਦੇ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ ਤੇ ਦੂਜੇ ਪਾਸੇ ਪੰਜਾਬ ਸਰਕਾਰ ਨੇ ਵੀ ਭਰੋਸਾ ਦਿੱਤਾ ਹੈ ਵੀ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਵੇਗੀ ਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।